ਗੁਰਦਾਸਪੁਰ ਦੇ ਹਲਕਾ ਫਤਿਹਗੜ੍ਹ ਚੂੜੀਆਂ 'ਚ ਇੱਕ ਚਾਲੀ ਸਾਲਾਂ ਦੀ ਵਿਧਵਾ ਔਰਤ ਨਾਲ ਚਾਰ ਨੌਜਵਾਨਾਂ ਵੱਲੋਂ ਜ਼ਬਰ-ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤਾ ਮੁਤਾਬਕ ਨੌਜਵਾਨ ਉਸ ਨੂੰ ਜ਼ਬਰਦਸਤੀ ਨਹਿਰ ਕਿਨਾਰੇ ਲੈ ਗਏ ਤੇ ਉੱਥੇ ਉਸ ਦੇ ਨਾਲ ਜ਼ਬਰ-ਜਨਾਹ ਅਤੇ ਕੁੱਟਮਾਰ ਕੀਤੀ। ਪੀੜਤਾ ਦੇ ਪਰਿਵਾਰ ਨੇ ਪੁਲਿਸ ਤੇ ਮਾਮਲੇ ਨੂੰ ਗੰਭੀਰਤਾ ਨਾਲ ਨਾ ਲੈਣ ਦੇ ਦੋਸ਼ ਲਗਾਏ ਨੇ।
ਤਿੰਨ ਮੁੰਡੇ ਸੀ, ਉਹਨਾਂ ਨੇ ਪਹਿਲਾਂ ਬਹਾਲਿਆ ਮੈਨੂੰ, ਫਿਰ ਨਹਿਰਾਂ ਵੱਲ ਨੂੰ ਲੈ ਗਏ, ਫਿਰ ਜ਼ਬਰਦਸਤੀ ਕੀਤੀ, ਕੁੱਟਿਆ ਮਾਰਿਆ ਬਹੁਤ ਜ਼ਿਆਦਾ। ਮੈਂ ਤਾਂ ਕਹਿੰਦੀ ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਚਾਹੀਦੀ ਹੈ।
ਸਾਨੂੰ ਇਨਸਾਫ ਨਹੀਂ ਮਿਲਿਆ ਇਹ ਕਰਕੇ ਅਸੀਂ ਇਨਸਾਫ ਮੰਗਦੇ ਹਾਂ ਕਿ ਸਾਨੂੰ ਇਨਸਾਫ ਜਿਹੜਾ ਉਹ ਜੇ ਨਾ ਮਿਲਿਆ ਤੇ ਅਸੀਂ ਹੋਰ ਗਰਸ ਜਿਹੜਾ ਚਾਲੂ ਰੱਖਾਂਗੇ, ਮਤਲਬ ਕਿ ਤੇ ਜਥੇਬੰਦੀਆਂ ਨੂੰ ਕਹਿ ਕੇ ਤੇ ਮਤਲਬ ਕਿ ਘਿਰਾਓ ਵੀ ਕਰਾਂਗੇ ਥਾਣੇ ਦਾ ਤੇ ਐਸਐਸਪੀ ਕੋਠੀ ਦਾ ਵੀ।
ਉਧਰ ਪੁਲਿਸ ਮੁਤਾਬਕ ਦੋਸ਼ੀਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਤਫਤੀਸ਼ ਕੀਤੀ ਜਾ ਰਹੀ ਹੈ।
ਉਹਦੀ ਸਟੇਟਮੈਂਟ ਤੇ ਲੜਕੀ ਦੀ ਅਸੀਂ ਮੁਕੱਦਮਾ ਨੰਬਰ ਤਰਤਾਲੀ ਬਟਾ ਸਤਾਰਾਂ ਇੱਥੇ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਡੀ, ਤਿੰਨ ਸੌ ਤੇਈ ਆਈ ਪੀ ਸੀ ਸੱਟਾਂ ਲੱਗਣ ਸੰਬੰਧੀ ਉਹਦੇ ਦਰਜ ਕੀਤਾ ਗਿਆ। ਦੋਸ਼ੀ ਜਿਹੜੇ ਆ ਬਾਈ ਨੇਮ ਨੇ, ਪਰ ਫਿਰ ਵੀ ਉਹਦੇ ਸੰਬੰਧੀ ਜੋ ਬਣਦੀ ਤਫਤੀਸ਼ ਤੱਥਾਂ ਦੇ ਆਧਾਰ ਤੇ ਕਰਕੇ ਜੋ ਮੈਡੀਕਲ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਲਿਆਂਦੀ ਜਾਊਗੀ।
ਫਿਲਹਾਲ ਆਰੋਪੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਸਿੰਘ ਚਾਵਲਾ, Jagbani ਟੀਵੀ।